ਇਹਦੇ ਨਾਲ ਬਾਬੂ ਸੀਗਾ। ਪਿਛਲੇ ਦਿਨੀ ਮਿਤੀ ਅੱਠ ਇੱਕ ਛੱਬੀ ਨੂੰ ਜਿਹੜਾ ਫਤਿਹਗੜ੍ਹ ਕਰਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ੍ਹ ਨੂੰ ਆ ਰਿਹਾ ਸੀ, ਜੋ ਤਿੰਨ ਜਣੇ ਮੋਟਰਸਾਈਕਲ ਦੇ ਉੱਪਰ ਸਨ। ਇਹਦਾ ਨਾਮ ਸੀਗਾ ਲਵਪ੍ਰੀਤ ਲੱਭਾ ਅਤੇ ਉਸ ਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ। ਇਹ ਤਿੰਨੋਂ ਜਣੇ ਆ ਰਹੇ ਸੀ। ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ, ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ, ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਚਓ ਸਾਹਿਬ ਲਛਮਣ ਸਿੰਘ ਧਰਮਕੋਟ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ। ਐਫ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ। ਉਸ ਤੋਂ ਬਾਅਦ ਹੈ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਗੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਅਲਟੋ ਕਾਰ ਹੈ ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਇਹਨਾਂ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ੍ਹ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ। ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ। ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ, ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ, ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ। ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ, ਉਹਦੇ ਕੋਲ ਹਾਕੀ ਸੀ, ਉਹਨੇ ਵੀ ਕਾਫੀ ਸੱਟਾਂ ਮਾਰੀਆਂ। ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ। ਜਿਹੜਾ ਲੜਕੇ ਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮਾ ਦੇ ਵਿੱਚ ਗਗਨਦੀਪ ਕੌਰ, ਜੋ ਮੌਂਟੀ ਦੀ ਵਾਈਫ ਸੀ, ਉਸ ਨੂੰ ਗਿਆਰਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ, ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮੰਨੂ ਸ਼ਰਮਾ, ਧਰਮਪ੍ਰੀਤ ਅਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਚੌਦਾਂ ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਸੀ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ। ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ। ਪੁਲਿਸ ਰਿਮਾਂਡ ਦੇ ਮੁਤਾਬਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ, ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ, ਜੋ ਨਾਮਾਲੂਮ ਵਿਅਕਤੀ ਸਨ, ਉਹਨਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ, ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਨਹੀਂ, ਇਹਨਾਂ ਦੇ ਉੱਪਰ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈਗਾ। ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਕੋਟ ਈਸੇ ਖਾਂ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜ਼ਰੂਰ ਦਰਜ। ਲੜਾਈ ਦਾ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲਾ ਲੱਗਦਾ ਹੁੰਦਾ ਹੈ, ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਾਣੇ ਉੱਥੇ ਇਕੱਠੇ ਹੋਏ ਸੀ, ਉੱਥੇ ਇਹਨਾਂ ਦੀ ਲੜਾਈ ਹੋਈ।
ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ, ਉਹਦੇ ਨਾਲ ਕੋਈ ਝੜਪ ਵਗੈਰਾ ਹੋਈ, ਉੱਥੇ ਉਹਦੇ ਥੋੜੀ ਬਹੁਤ ਕਿਤੇ ਕੋਈ ਖਰੋਚ ਆਈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਲੜਾਈ ਵੱਧਦੀ ਵੱਧਦੀ ਇੱਥੋਂ ਤੱਕ ਆ ਗਈ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕੇ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜਿਹੜੀਆਂ ਸੱਟਾਂ ਮਾਰੀ। ਦੂਜਾ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ, ਲੇਕਿਨ ਉਹਦਾ ਠੀਕ ਹੈ, ਉਹਦੇ ਨਾਰਮਲ ਸੱਟਾਂ ਵੱਜੀਆਂ, ਸਿਰ ਅਤੇ ਹੱਥਾਂ ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ, ਹੁਣ ਉਹਦੀ ਤਬੀਅਤ ਠੀਕ ਹੈ।
ਪੁਲਿਸ ਰਿਮਾਂਡ ਰਿਮਾਂਡ ਵੀ ਲਿਆ ਹੋਇਆ ਇਹਨਾਂ ਨੇ?
ਹਾਂਜੀ, ਇਹਨਾਂ ਦੋਸ਼ੀਆਂ ਦਾ ਅਸੀਂ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ। ਮੌਂਟੀ ਦੀ ਗ੍ਰਿਫਤਾਰੀ ਅਸੀਂ ਅੱਜ ਪਾਈ ਹੈ, ਇਹਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਸੋ ਕੱਲ ਨੂੰ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਅਤੇ ਜਿਹੜੀ ਇਹ ਪੁੱਛਗਿੱਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਅਲਟੋ ਕਾਰ ਕਿਸੇ ਜਗ੍ਹਾ ਤੇ ਖੜੀ ਆ ਸੀ, ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ, ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਂਗੇ। ਇਹਦੇ ਬਾਰੇ ਅਸੀਂ ਇੱਕੋ ਹੀ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ, ਕਿਸੇ ਤਰ੍ਹਾਂ ਦਾ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਅਨਸਰ ਹੈ, ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਕੀਤੀ ਜਾਵੇ। ਸੋ ਤਾਂ ਕਰਕੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਜ਼ ਰਹਿਣ। ਪਿਛਲੇ ਦਿਨੀ ਮਿਤੀ ਅੱਠ ਇੱਕ ਛੱਬੀ ਨੂੰ ਜਿਹੜਾ ਫਤਿਹਗੜ੍ਹ ਕਰਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ੍ਹ ਨੂੰ ਆ ਰਿਹਾ ਸੀ, ਜੋ ਤਿੰਨ ਜਾਣੇ ਮੋਟਰਸਾਈਕਲ ਦੇ ਉੱਪਰ ਸਨ। ਇਹਦਾ ਨਾਮ ਸੀਗਾ ਲਵਪ੍ਰੀਤ ਲੱਭਾ ਅਤੇ ਉਸ ਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ। ਇਹ ਤਿੰਨੋਂ ਜਣੇ ਆ ਰਹੇ ਸੀ। ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ, ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ, ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਚਓ ਸਾਹਿਬ ਲਛਮਣ ਸਿੰਘ ਧਰਮਕੋਟ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ। ਐਫ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ। ਉਸ ਤੋਂ ਬਾਅਦ ਆ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਗੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਅਲਟੋ ਕਾਰ ਹੈ, ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਇਹਨਾਂ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ੍ਹ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ। ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ। ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ, ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ, ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ। ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ, ਉਹਦੇ ਕੋਲ ਹਾਕੀ ਸੀ, ਉਹਨੇ ਵੀ ਕਾਫੀ ਸੱਟਾਂ ਮਾਰੀਆਂ। ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ। ਜਿਹੜਾ ਲੜਕੇ ਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮਾ ਦੇ ਵਿੱਚ ਗਗਨਦੀਪ ਕੌਰ, ਜੋ ਮੌਂਟੀ ਦੀ ਵਾਈਫ ਸੀ, ਉਸ ਨੂੰ ਗਿਆਰਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ, ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮੰਨੂ ਸ਼ਰਮਾ, ਧਰਮਪ੍ਰੀਤ ਅਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਚੌਦਾਂ ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ। ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ। ਪੁਲਿਸ ਰਿਮਾਂਡ ਦੇ ਮੁਤਾਬਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ, ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ, ਜੋ ਨਾਮਾਲੂਮ ਵਿਅਕਤੀ ਸਨ, ਉਹਨਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ, ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਨਹੀਂ, ਇਹਨਾਂ ਦੇ ਉੱਪਰ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈਗਾ। ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਕੋਟ ਈਸੇ ਖਾਂ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜ਼ਰੂਰ ਦਰਜ। ਲੜਾਈ ਦੇ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲਾ ਲੱਗਦਾ ਹੁੰਦਾ ਹੈ, ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਾਣੇ ਉੱਥੇ ਇਕੱਠੇ ਹੋਏ ਸੀ, ਉੱਥੇ ਇਹਨਾਂ ਦੀ ਲੜਾਈ ਹੋਈ। ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ, ਉਹਦੇ ਨਾਲ ਕੋਈ ਝੜਪ ਵਗੈਰਾ ਹੋਈ, ਉੱਥੇ ਉਹਦੇ ਥੋੜੀ ਬਹੁਤ ਕਿਤੇ ਕੋਈ ਖਰੋਚ ਆਈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਲੜਾਈ ਵੱਧਦੀ ਵੱਧਦੀ ਇੱਥੋਂ ਤੱਕ ਆ ਗਈ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕੇ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜਿਹੜੀਆਂ ਸੱਟਾਂ ਮਾਰੀ। ਦੂਜਾ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ, ਲੇਕਿਨ ਉਹਦਾ ਠੀਕ ਹੈ, ਉਹਦੇ ਨਾਰਮਲ ਸੱਟਾਂ ਵੱਜੀਆਂ, ਸਿਰ ਅਤੇ ਹੱਥਾਂ ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ, ਹੁਣ ਉਹਦੀ ਤਬੀਅਤ ਠੀਕ ਹੈ।
ਪੁਲਿਸ ਰਿਮਾਂਡ ਰਿਮਾਂਡ ਵੀ ਲਿਆ ਹੋਇਆ ਇਹਨਾਂ ਨੇ?
ਹਾਂਜੀ, ਇਹਨਾਂ ਦੋਸ਼ੀਆਂ ਦਾ ਅਸੀਂ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ। ਮੌਂਟੀ ਦੀ ਗ੍ਰਿਫਤਾਰੀ ਅਸੀਂ ਅੱਜ ਪਾਈ ਹੈ, ਇਹਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਸੋ ਕੱਲ ਨੂੰ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਅਤੇ ਜਿਹੜੀ ਇਹ ਪੁੱਛਗਿੱਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਅਲਟੋ ਕਾਰ ਕਿਸੇ ਜਗ੍ਹਾ ਤੇ ਖੜੀ ਆ ਸੀ, ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ, ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਂਗੇ। ਇਹਦੇ ਬਾਰੇ ਅਸੀਂ ਇੱਕੋ ਹੀ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ, ਕਿਸੇ ਤਰ੍ਹਾਂ ਦਾ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਅਨਸਰ ਆ, ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਕੀਤੀ ਜਾਵੇ। ਸੋ ਤਾਂ ਕਰਕੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਜ਼ ਰਹਿਣ। ਪਿਛਲੇ ਦਿਨੀ ਮਿਤੀ ਅੱਠ ਇੱਕ ਛੱਬੀ ਨੂੰ ਜਿਹੜਾ ਫਤਿਹਗੜ੍ਹ ਕਰੋਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ੍ਹ ਨੂੰ ਆ ਰਿਹਾ ਸੀ, ਜੋ ਤਿੰਨ ਜਾਣੇ ਮੋਟਰਸਾਈਕਲ ਦੇ ਉੱਪਰ ਸਨ।
ਇਹਦਾ ਨਾਮ ਸੀਗਾ ਲਵਪ੍ਰੀਤ ਲੱਭਾ ਅਤੇ ਉਸ ਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ। ਇਹ ਤਿੰਨੋਂ ਜਣੇ ਆ ਰਹੇ ਸੀ। ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ, ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਅਤੇ ਧਰਮਪ੍ਰੀਤ ਬਾਬੂ ਨੇਜਾ, ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਚਓ ਸਾਹਿਬ ਲਛਮਣ ਸਿੰਘ ਧਰਮਕੋਟ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ। ਐਫ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ। ਉਸ ਤੋਂ ਬਾਅਦ ਹੈ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਗੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਅਲਟੋ ਕਾਰ ਹੈ, ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਇਹਨਾਂ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ੍ਹ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ। ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ। ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ, ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ, ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ। ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ, ਉਹਦੇ ਕੋਲ ਹਾਕੀ ਸੀ, ਉਹਨੇ ਵੀ ਕਾਫੀ ਸੱਟਾਂ ਮਾਰੀਆਂ। ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ। ਜਿਹੜਾ ਲੜਕੇ ਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮਾ ਦੇ ਵਿੱਚ ਗਗਨਦੀਪ ਕੌਰ, ਜੋ ਮੌਂਟੀ ਦੀ ਵਾਈਫ ਸੀ, ਉਸ ਨੂੰ ਗਿਆਰਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ, ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮੰਨੂ ਸ਼ਰਮਾ, ਧਰਮਪ੍ਰੀਤ ਅਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਚੌਦਾਂ ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ। ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ। ਪੁਲਿਸ ਰਿਮਾਂਡ ਦੇ ਮੁਤਾਬਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ, ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ, ਜੋ ਨਾਮਾਲੂਮ ਵਿਅਕਤੀ ਸਨ, ਉਹਨਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ, ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਨਹੀਂ, ਇਹਨਾਂ ਦੇ ਉੱਪਰ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈਗਾ। ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਕੋਟ ਈਸੇ ਖਾਂ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜ਼ਰੂਰ ਦਰਜ। ਲੜਾਈ ਦੇ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲਾ ਲੱਗਦਾ ਹੁੰਦਾ ਹੈ, ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਾਣੇ ਉੱਥੇ ਇਕੱਠੇ ਹੋਏ ਸੀ, ਉੱਥੇ ਇਹਨਾਂ ਦੀ ਲੜਾਈ ਹੋਈ। ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ, ਉਹਦੇ ਨਾਲ ਕੋਈ ਝੜਪ ਵਗੈਰਾ ਹੋਈ, ਉੱਥੇ ਉਹਦੇ ਥੋੜੀ ਬਹੁਤ ਕਿਤੇ ਕੋਈ ਖਰੋਚ ਆਈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਲੜਾਈ ਵੱਧਦੀ ਵੱਧਦੀ ਇੱਥੋਂ ਤੱਕ ਆ ਗਈ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕੇ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜਿਹੜੀਆਂ ਸੱਟਾਂ ਮਾਰੀ। ਦੂਜਾ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ, ਲੇਕਿਨ ਉਹਦਾ ਠੀਕ ਹੈ।
ਮੰਨੂ ਆ, ਮੰਨੂ ਆ, ਮੰਨੂ ਆ ਹੋਵੇ।
ਉਹ ਲੱਤਾਂ ਤੇ ਮਾਰ।
ਉਹਦੇ ਨਾਰਮਲ ਸੱਟਾਂ ਵੱਜੀਆਂ, ਸਿਰ ਅਤੇ ਹੱਥਾਂ ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ, ਹੁਣ ਉਹਦੀ ਤਬੀਅਤ ਠੀਕ ਹੈ।
ਪੁਲਿਸ ਰਿਮਾਂਡ ਰਿਮਾਂਡ ਵੀ ਲਿਆ ਹੋਇਆ ਇਹਨਾਂ ਨੇ?
ਹਾਂਜੀ, ਇਹਨਾਂ ਦੋਸ਼ੀਆਂ ਦਾ ਅਸੀਂ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ। ਮੌਂਟੀ ਦੀ ਗ੍ਰਿਫਤਾਰੀ ਅਸੀਂ ਅੱਜ ਪਾਈ ਹੈ, ਇਹਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਸੋ ਕੱਲ ਨੂੰ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਅਤੇ ਜਿਹੜੀ ਇਹ ਪੁੱਛਗਿੱਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਅਲਟੋ ਕਾਰ ਕਿਸੇ ਜਗ੍ਹਾ ਤੇ ਖੜੀ ਆ ਸੀ, ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ, ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਂਗੇ। ਇਹਦੇ ਬਾਰੇ ਅਸੀਂ ਇੱਕੋ ਹੀ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ, ਕਿਸੇ ਤਰ੍ਹਾਂ ਦਾ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਅਨਸਰ ਆ, ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਕੀਤੀ ਜਾਵੇ। ਸੋ ਤਾਂ ਕਰਕੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਜ਼ ਰਹਿਣ। ਪਿਛਲੇ ਦਿਨੀ ਮਿਤੀ ਅੱਠ ਇੱਕ ਛੱਬੀ ਨੂੰ ਜਿਹੜਾ ਫਤਿਹਗੜ੍ਹ ਕਰਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ੍ਹ ਨੂੰ ਆ ਰਿਹਾ ਸੀ, ਜੋ ਤਿੰਨ ਜਾਣੇ ਮੋਟਰਸਾਈਕਲ ਦੇ ਉੱਪਰ ਸਨ। ਇਹਦਾ ਨਾਮ ਸੀਗਾ ਲਵਪ੍ਰੀਤ ਲੱਭਾ ਅਤੇ ਉਸ ਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ। ਇਹ ਤਿੰਨੋਂ ਜਣੇ ਆ ਰਹੇ ਸੀ। ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ, ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ, ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਚਓ ਸਾਹਿਬ ਲਛਮਣ ਸਿੰਘ ਧਰਮਕੋਟ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ। ਐਫ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ। ਉਸ ਤੋਂ ਬਾਅਦ ਆ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਗੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਅਲਟੋ ਕਾਰ ਹੈ, ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਇਹਨਾਂ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ੍ਹ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ। ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ। ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ, ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ, ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ। ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ, ਉਹਦੇ ਕੋਲ ਹਾਕੀ ਸੀ, ਉਹਨੇ ਵੀ ਕਾਫੀ ਸੱਟਾਂ ਮਾਰੀਆਂ। ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ। ਜਿਹੜਾ ਲੜਕੇ ਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ।
ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮਾ ਦੇ ਵਿੱਚ ਗਗਨਦੀਪ ਕੌਰ, ਜੋ ਮੌਂਟੀ ਦੀ ਵਾਈਫ ਸੀ, ਉਸ ਨੂੰ ਗਿਆਰਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ, ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮੰਨੂ ਸ਼ਰਮਾ, ਧਰਮਪ੍ਰੀਤ ਅਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਚੌਦਾਂ ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ। ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ। ਪੁਲਿਸ ਰਿਮਾਂਡ ਦੇ ਮੁਤਾਬਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ, ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ, ਜੋ ਨਾਮਾਲੂਮ ਵਿਅਕਤੀ ਸਨ, ਉਹਨਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ, ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਨਹੀਂ, ਇਹਨਾਂ ਦੇ ਉੱਪਰ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈਗਾ। ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਕੋਟ ਈਸੇ ਖਾਂ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜ਼ਰੂਰ ਦਰਜ। ਲੜਾਈ ਦਾ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲਾ ਲੱਗਦਾ ਹੁੰਦਾ ਹੈ, ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਾਣੇ ਉੱਥੇ ਇਕੱਠੇ ਹੋਏ ਸੀ, ਉੱਥੇ ਇਹਨਾਂ ਦੀ ਲੜਾਈ ਹੋਈ। ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ, ਉਹਦੇ ਨਾਲ ਕੋਈ ਝੜਪ ਵਗੈਰਾ ਹੋਈ, ਉੱਥੇ ਉਹਦੇ ਥੋੜੀ ਬਹੁਤ ਕਿਤੇ ਕੋਈ ਖਰੋਚ ਆਈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਲੜਾਈ ਵੱਧਦੀ ਵੱਧਦੀ ਇੱਥੋਂ ਤੱਕ ਆ ਗਈ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕੇ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜਿਹੜੀਆਂ ਸੱਟਾਂ ਮਾਰੀ। ਦੂਜਾ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ, ਲੇਕਿਨ ਉਹਦਾ ਠੀਕ ਹੈ, ਉਹਦੇ ਨਾਰਮਲ ਸੱਟਾਂ ਵੱਜੀਆਂ, ਸਿਰ ਅਤੇ ਹੱਥਾਂ ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ, ਹੁਣ ਉਹਦੀ ਤਬੀਅਤ ਠੀਕ ਹੈ।
ਪੁਲਿਸ ਰਿਮਾਂਡ ਰਿਮਾਂਡ ਵੀ ਲਿਆ ਹੋਇਆ ਇਹਨਾਂ ਨੇ?
ਹਾਂਜੀ, ਇਹਨਾਂ ਦੋਸ਼ੀਆਂ ਦਾ ਅਸੀਂ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ। ਮੌਂਟੀ ਦੀ ਗ੍ਰਿਫਤਾਰੀ ਅਸੀਂ ਅੱਜ ਪਾਈ ਹੈ, ਇਹਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਸੋ ਕੱਲ ਨੂੰ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਅਤੇ ਜਿਹੜੀ ਇਹ ਪੁੱਛਗਿੱਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਅਲਟੋ ਕਾਰ ਕਿਸੇ ਜਗ੍ਹਾ ਤੇ ਖੜੀ ਹੈ ਅਸੀਂ, ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ, ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਂਗੇ। ਇਹਦੇ ਬਾਰੇ ਅਸੀਂ ਇੱਕੋ ਹੀ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ, ਕਿਸੇ ਤਰ੍ਹਾਂ ਦਾ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਅਨਸਰ ਹੈ, ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਕੀਤੀ ਜਾਵੇ। ਸੋ ਤਾਂ ਕਰਕੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਜ਼ ਰਹਿਣ। ਪਿਛਲੇ ਦਿਨੀ ਮਿਤੀ ਅੱਠ ਇੱਕ ਛੱਬੀ ਨੂੰ ਜਿਹੜਾ ਫਤਿਹਗੜ੍ਹ ਕਰਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ੍ਹ ਨੂੰ ਆ ਰਿਹਾ ਸੀ, ਜੋ ਤਿੰਨ ਜਾਣੇ ਮੋਟਰਸਾਈਕਲ ਦੇ ਉੱਪਰ ਸਨ। ਇਹਦਾ ਨਾਮ ਸੀਗਾ ਲਵਪ੍ਰੀਤ ਲੱਭਾ ਅਤੇ ਉਸ ਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ। ਇਹ ਤਿੰਨੋਂ ਜਣੇ ਆ ਰਹੇ ਸੀ। ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ, ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ, ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਚਓ ਸਾਹਿਬ ਲਛਮਣ ਸਿੰਘ ਧਰਮਕੋਟ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ। ਐਫ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ। ਉਸ ਤੋਂ ਬਾਅਦ ਆ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਗੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਅਲਟੋ ਕਾਰ ਹੈ, ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਇਹਨਾਂ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ੍ਹ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ। ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ। ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ, ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ, ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ। ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ, ਉਹਦੇ ਕੋਲ ਹਾਕੀ ਸੀ, ਉਹਨੇ ਵੀ ਕਾਫੀ ਸੱਟਾਂ ਮਾਰੀਆਂ। ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ। ਜਿਹੜਾ ਲੜਕੇ ਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮਾ ਦੇ ਵਿੱਚ ਗਗਨਦੀਪ ਕੌਰ, ਜੋ ਮੌਂਟੀ ਦੀ ਵਾਈਫ ਸੀ, ਉਸ ਨੂੰ ਗਿਆਰਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ, ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮੰਨੂ ਸ਼ਰਮਾ, ਧਰਮਪ੍ਰੀਤ ਅਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਚੌਦਾਂ ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਸੀ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ। ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ। ਪੁਲਿਸ ਰਿਮਾਂਡ ਦੇ ਮੁਤਾਬਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ, ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ, ਜੋ ਨਾਮਾਲੂਮ ਵਿਅਕਤੀ ਸਨ, ਉਹਨਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ, ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਨਹੀਂ, ਇਹਨਾਂ ਦੇ ਉੱਪਰ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈਗਾ। ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਕੋਟ ਈਸੇ ਖਾਂ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜ਼ਰੂਰ ਦਰਜ। ਲੜਾਈ ਦਾ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲਾ ਲੱਗਦਾ ਹੁੰਦਾ ਹੈ, ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਾਣੇ ਉੱਥੇ ਇਕੱਠੇ ਹੋਏ ਸੀ, ਉੱਥੇ ਇਹਨਾਂ ਦੀ ਲੜਾਈ ਹੋਈ। ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ, ਉਹਦੇ ਨਾਲ ਕੋਈ ਝੜਪ ਵਗੈਰਾ ਹੋਈ, ਉੱਥੇ ਉਹਦੇ ਥੋੜੀ ਬਹੁਤ ਕਿਤੇ ਕੋਈ ਖਰੋਚ ਆਈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਲੜਾਈ ਵੱਧਦੀ ਵੱਧਦੀ ਇੱਥੋਂ ਤੱਕ ਆ ਗਈ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕੇ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜਿਹੜੀਆਂ ਸੱਟਾਂ ਮਾਰੀ। ਦੂਜਾ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ, ਲੇਕਿਨ ਉਹਦਾ ਠੀਕ ਹੈ, ਉਹਦੇ ਨਾਰਮਲ ਸੱਟਾਂ ਵੱਜੀਆਂ, ਸਿਰ ਅਤੇ ਹੱਥਾਂ ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ। ਹੁਣ ਉਹਦੀ ਤਬੀਅਤ ਠੀਕ ਹੈ।
ਪੁਲਿਸ ਰਿਮਾਂਡ ਰਿਮਾਂਡ ਵੀ ਲਿਆ ਹੋਇਆ ਇਹਨਾਂ ਨੇ?
ਹਾਂਜੀ, ਇਹਨਾਂ ਦੋਸ਼ੀਆਂ ਦਾ ਅਸੀਂ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ। ਮੌਂਟੀ ਦੀ ਗ੍ਰਿਫਤਾਰੀ ਅਸੀਂ ਅੱਜ ਪਾਈ ਹੈ, ਇਹਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਸੋ ਕੱਲ ਨੂੰ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਅਤੇ ਜਿਹੜੀ ਇਹ ਪੁੱਛਗਿੱਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਅਲਟੋ ਕਾਰ ਕਿਸੇ ਜਗ੍ਹਾ ਤੇ ਖੜੀ ਆ ਸੀ, ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ, ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਂਗੇ।
ਇਹਦੇ ਬਾਰੇ ਅਸੀਂ ਇੱਕੋ ਹੀ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ, ਕਿਸੇ ਤਰ੍ਹਾਂ ਦਾ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਅਨਸਰ ਹੈ, ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਕੀਤੀ ਜਾਵੇ। ਸੋ ਤਾਂ ਕਰਕੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਜ਼ ਰਹਿਣ। ਪਿਛਲੇ ਦਿਨੀ ਮਿਤੀ ਅੱਠ ਇੱਕ ਛੱਬੀ ਨੂੰ ਜਿਹੜਾ ਫਤਿਹਗੜ੍ਹ ਕਰਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ੍ਹ ਨੂੰ ਆ ਰਿਹਾ ਸੀ, ਜੋ ਤਿੰਨ ਜਾਣੇ ਮੋਟਰਸਾਈਕਲ ਦੇ ਉੱਪਰ ਸਨ। ਇਹਦਾ ਨਾਮ ਸੀਗਾ ਲਵਪ੍ਰੀਤ ਲੱਭਾ ਅਤੇ ਉਸ ਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ। ਇਹ ਤਿੰਨੋਂ ਜਣੇ ਆ ਰਹੇ ਸੀ। ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ, ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ, ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਚਓ ਸਾਹਿਬ ਲਛਮਣ ਸਿੰਘ ਧਰਮਕੋਟ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ। ਐਫ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ। ਉਸ ਤੋਂ ਬਾਅਦ ਹੈ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਗੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਅਲਟੋ ਕਾਰ ਹੈ, ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਇਹਨਾਂ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ੍ਹ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ। ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ। ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ, ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ, ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ। ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ, ਉਹਦੇ ਕੋਲ ਹਾਕੀ ਸੀ, ਉਹਨੇ ਵੀ ਕਾਫੀ ਸੱਟਾਂ ਮਾਰੀਆਂ। ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ। ਜਿਹੜਾ ਲੜਕੇ ਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮਾ ਦੇ ਵਿੱਚ ਗਗਨਦੀਪ ਕੌਰ, ਜੋ ਮੌਂਟੀ ਦੀ ਵਾਈਫ ਸੀ, ਉਸ ਨੂੰ ਗਿਆਰਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ, ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮੰਨੂ ਸ਼ਰਮਾ, ਧਰਮਪ੍ਰੀਤ ਅਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਚੌਦਾਂ ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਸੀ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ। ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ। ਪੁਲਿਸ ਰਿਮਾਂਡ ਦੇ ਮੁਤਾਬਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ, ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ, ਜੋ ਨਾਮਲੂਮ ਵਿਅਕਤੀ ਸਨ, ਉਹਨਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ, ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਨਹੀਂ, ਇਹਨਾਂ ਦੇ ਉੱਪਰ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈਗਾ। ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਕੋਟ ਈਸੇ ਥਾਣੇ।